ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ।
ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965751।
ਠੀਕ ਹੈ ਜੀ, ਤੇ ਇੱਥੋਂ ਕਰੀਏ ਸ਼ੁਰੂਆਤ ਭਾਜੀ?
ਵੀਰ ਜੀ, ਇੱਕ ਆਪਣੀ ਬੇਨਤੀ ਆ, ਵੀਡੀਓ ਬਣਾਉਣ ਤੋਂ ਪਹਿਲਾਂ ਹੀ।
ਅੱਛਾ ਜੀ।
ਮੇਰਾ ਵੀਰ, ਮੇਰੀ ਗੱਭਣ ਦੀ ਪੰਜਾਂ ਦਿਨਾਂ ਗਰੰਟੀ ਜੇ।
ਠੀਕ ਹੈ ਜੀ।
ਬਾਅਦ 'ਚ ਖਾਲੀ ਨਿਕਲ ਆਵੇ, ਨਾ ਨਿਕਲੇ, ਮੇਰੀ ਕੋਈ ਗਰੰਟੀ ਖਤਮ ਜੇ।
ਅੱਛਾ ਜੀ।
ਠੀਕ ਹੈ ਨਾ?
ਬਿਲਕੁਲ ਜੀ।
ਮੇਰਾ ਵੀਰ ਭਰਾ ਗੱਭਣ ਖੜਦਾ, ਜਾ ਕੇ ਚੈੱਕ ਕਰਾਵੇ ਜਾਂਦੇ ਅਗਲੇ ਦਿਨ।
ਅੱਛਾ ਜੀ।
ਮੁੜ ਕੇ ਤੁਹਾਨੂੰ ਕੋਈ ਫੋਨ ਕਰੇ ਜਾਂ ਮੈਨੂੰ ਕਰੇ, ਮਾੜੀ ਗੱਲ ਆ।
ਮਾੜੀ ਗੱਲ ਹੈ ਜੀ।
ਠੀਕ ਹੈ ਨਾ ਗੱਲ?
ਸਹੀ ਗੱਲ, ਸਹੀ ਹੈ ਜੀ।
ਦੂਜਾ ਨੰਬਰ ਇਹ ਆ, ਓਪਰੇ ਥਾਂ ਡੰਗਰ ਜਾਂਦੇ ਆ, ਦਿਹਾੜੀ ਡੰਗ ਗਰਮੀ ਗਰਮੀ ਤਾਂ ਹੈਗੀ ਆ।
ਹਾਂਜੀ।
ਡੰਗਰ ਦਿਹਾੜੀ ਡਾਊਨ ਵੀ ਹੁੰਦਾ, ਟੈਂਪਰੇਚਰ ਜਾ ਕੇ ਚੈੱਕ ਕਰਾਇਆ ਡੰਗਰ ਦਾ।
ਠੀਕ ਹੈ, ਠੀਕ ਹੈ, ਸਹੀ ਗੱਲ, ਗਰਮੀ ਵੀ ਵਾਕਿਆ ਬਹੁਤ ਆ।
ਭਾਈ ਪੈ ਹੀ ਜਾਂਦਾ, ਬਹੁਤ ਵਧੀਆ, ਓਪਰੇ ਸਾਡੇ ਕੋਲ ਆਈਆਂ ਵਾ।
ਹਾਂਜੀ।
ਓਪਰੇ ਥਾਂ ਜਾ ਕੇ ਤਾਂ ਮਾੜਾ ਮੋਟਾ ਫਰਕ ਪੈਣਾ ਹੀ ਆ।
ਠੀਕ ਹੈ, ਠੀਕ ਹੈ ਜੀ।
ਆਪਣੀ ਜਿਹਦੇ ਮਨ ਨੂੰ ਡੰਗਰ ਲੱਗਦਾ ਲਵੇ, ਜਿਹੜੇ ਤੂੰ ਤੂੰ ਮੈਂ ਵਾਲਾ ਕੰਮ ਨਾ ਕਰੇ, ਜਿਹਨੂੰ ਚੰਗਾ ਲੱਗਦਾ ਖੜੇ ਡੰਗਰ, ਜਿਹਨੂੰ ਨਹੀਂ ਚੰਗਾ ਬੇਸ਼ੱਕ ਨਾ ਖੜੇ।
ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ, ਸਹੀ ਗੱਲ ਹੈ, ਸਹੀ ਗੱਲ, ਬਿਲਕੁਲ ਹੀ 100 ਆਨੇ ਸੱਚ ਆ।
ਇੱਕੋ ਗੱਲ ਕਹਿਣੀ ਆ, ਜਿਹਦੇ ਮਨ ਨੂੰ ਲੱਗਦਾ ਚੰਗਾ ਲੈ ਜੇ।
ਅੱਛਾ ਜੀ।
ਜਿਹਦੇ ਮਨ ਨੂੰ ਨਹੀਂ ਚੰਗਾ ਲੱਗਦਾ, ਆਪਣੀ ਸਾਈ ਵਾਪਸ ਪਵਾ ਲੇ।
ਠੀਕ ਹੈ ਜੀ। ਬਾਈ ਦੱਸਿਓ ਫਿਰ ਇਹਦੀ ਡਿਟੇਲ ਹੁਣ।
ਇਹ ਭਾਈ ਸੂਈ ਜੇ।
ਅੱਛਾ ਜੀ।
ਇਹਦੀ ਉਹ ਕੱਟੀ ਜੀ ਮਗਰ।
ਠੀਕ ਹੈ ਜੀ।
ਇਹ ਮੇਰਾ ਮਾੜਾ ਜਿਹਾ ਨਾਲ ਭਾੜਾ ਲੈਂਦੀ ਜੇ।
ਅੱਛਾ ਜੀ।
ਹਾਂ।
ਠੀਕ ਹੈ।
ਮਾੜੀ ਧਾਰਾਂ ਮਰਾ ਨਹੀਂ ਲਾਗ ਬੱਚਾ।
ਕੋਈ ਗੱਲ ਨਹੀਂ, ਮਰਾ ਲਓ। ਲਿਆਓ ਬੱਚਾ ਲਿਆਓ।
ਖੋਲ ਕੇ ਤੋਰ ਦੀ ਫਿਰ ਮਾੜੀ।
ਤੋਰ ਲਓ, ਕੋਈ ਨਹੀਂ। ਇਹ ਸੂਆ ਭਾਜੀ?
ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ ਸੂਈ ਆ ਕਰਮ ਵਾਲੀ। ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਐਨ ਜੈਡ ਬਲੈਕ ਆ ਗਈ ਹੈ ਤੇ ਕੱਦ ਕਾਠ ਵੀ ਚੰਗਾ ਵਾ। ਕਿੰਨਾ ਕੁ ਭਾਜੀ ਇਸ ਟਾਈਮ?
ਭਾਜੀ, ਇਹ 5 ਕਿਲੋ ਦੇ ਦੁੱਧ ਪਾਇਆ ਵੱਧ ਆਪਾਂ ਡੰਗਰ ਡੁੰਗਰ ਆਹ ਬੱਚਾ ਵੇਖ ਲਓ ਕੱਟੀ।
ਠੀਕ ਹੈ, ਠੀਕ ਹੈ।
ਡੰਗਰ ਡੁੰਗਰ ਦੱਸਾਂ ਕਿ ਆਏ ਹੋਏ ਆ ਤਾਂ ਸਾਡੇ ਕੋਲ ਸੇਵਾ ਸਾਨੂੰ 6 ਕਿਲੋ ਆਂਦੇ, 7 ਕਿਲੋ, ਪਰ ਅਸੀਂ 5 ਕਿਲੋ ਕਰਕੇ ਦਵਾਂਗੇ। ਮੁੜ ਕੇ ਡੰਗਰ ਉੱਪਰ ਜਾਵੇ, ਘਰ ਦਾ ਵਾਧਾ ਫਰਕ ਪੈਂਦਾ ਆ।
ਠੀਕ ਹੈ, ਠੀਕ ਹੈ ਜੀ।
ਤੇ ਕੋਲ ਲੈ ਵੀਰ ਜੀ ਦਾ।
ਲਓ ਜੀ, 7 ਕਿਲੋ ਬਾਈ ਕਹਿੰਦਾ ਕਿ ਕਿਹਾ ਸੀ ਘਰ ਵਾਲਿਆਂ ਤੇ, ਆਪਾਂ 5 ਲੀਟਰ ਦੀ ਗਾਰੰਟੀ ਦਾਂਗੇ।
ਹਾਂ।
ਬਾਕੀ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਕਿ ਬਿਲਕੁਲ ਹੀ
ਬਾਕੀ ਮਾੜਾ ਜਿਹਾ ਭਾੜਾ ਲੈਂਦੀ ਨਾਲ, ਆਪਾਂ ਦੱਸ ਕੇ ਵੀਰ ਜੀ ਦੇਣੀ ਆ।
ਠੀਕ ਹੈ, ਠੀਕ ਹੈ।
ਐਵੇਂ ਮੁੜ ਕੇ ਤੂੰ ਤੂੰ ਮੈਂ ਆਪਣੇ ਸਾਹਮਣੇ ਲੱਗਿਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨਹੀਂ ਆ ਪਾਣੀ।
ਲਓ ਜੀ, ਪਹਿਲਾ ਸੂਆ ਸੂਈ ਆ ਕਰਮ ਵਾਲੀ ਤੇ ਧਾਰਾਂ ਧੂਰਾਂ ਦੀਆਂ ਮਰਾ ਕੇ ਲਾਈਵ ਵੀ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ।
ਇਹਦੀ ਗੱਲ ਭਾੜੇ ਦੀ ਲੋੜ ਹੀ ਨਹੀਂ ਪੈਣੀ ਦਾ।
ਅੱਛਾ ਜੀ।
ਖਲੋਇਆ ਆਪਾਂ ਉਦਾਂ ਵੇਲੇ।
ਖਲੋਇਆ ਉੱਤੇ ਖਲੋਇਆ।
ਖਲੋਇਆ ਯਾਰ, ਖਲੋਇਆ ਕਰ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ।
ਪਰ ਆਪਾਂ ਭਾਈ ਦੱਸਦੇ ਭਾੜਾ ਲੈਂਦੀ, ਪਰ ਆ ਵੇਲੋ ਤੁਹਾਡੇ ਸਾਹਮਣੇ ਹੋ ਗਈ ਹੈ।
ਠੀਕ ਹੈ, ਠੀਕ ਹੈ ਜੀ।
ਇਹ ਗੱਲ ਭਾਈ ਦੱਸੀ ਚੰਗੀ ਹੁੰਦੀ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਚਲੋ ਪਹਿਲਾ ਸੂਆ ਵਾ ਜੀ।
ਭਾੜਾ ਖੋਲੂ ਵਾਲੇ ਪਾ ਦੇਣੇ ਮਾਸਾ।
ਠੀਕ ਹੈ ਜੀ।
ਆ ਵੇਲੋ, ਸਾਡੇ ਘਰ ਦੀ ਭਾਈ ਗਰੰਟੀਆਂ ਦਿੰਦੇ ਆਪਾਂ।
ਅੱਛਾ ਜੀ।
ਕੋਈ ਕਿਸੇ ਅਜੇ ਉਨੀ ਕੀ ਕਰੇ, ਆਪਣੀ ਕੋਈ ਗਰੰਟੀ ਨਹੀਂ ਸਿੱਧੀ ਗੱਲ, ਸਾਡਾ ਮਾਲ।
ਠੀਕ ਹੈ, ਠੀਕ ਹੈ। ਅੱਛਾ ਜੀ। ਨਹੀਂ, ਭਾੜੇ ਤੇ ਉਤਰਾ ਵੈਸੇ ਵਧੀਆ ਰਹਿੰਦਾ ਪਸ਼ੂ ਗਜਾਲਿਆ ਨਾ। ਇੱਕ ਤੇ ਥਣ ਥੁਣ ਬਚੇ ਰਹਿੰਦੇ ਆ।
ਹਾਂ।
ਇਹ ਆਪਾਂ ਉਹਦਾ ਭਾਵੇਂ ਨਾ ਹੀ ਚੁਆਈ ਕਰਾਉਂਦੇ ਜਾਂ ਧਾਰਾਂ ਨਾ ਆਉਂਦੇ।
ਅੱਛਾ ਜੀ।
ਮਾੜਾ ਦੱਸਣਾ ਵੀਰ ਨੂੰ, ਇਦਾਂ ਸਾਡੇ ਘਰ ਇਦਾਂ ਮਿਲਦੀ ਜੇ, ਉਹਨਾਂ ਘਰ ਭਾੜਾ ਪਾਉਂਦੇ, ਸਾਡੇ ਕੋਲ ਉਦਾਂ ਹੀ ਮਿਲ ਪਈ ਆ।
ਠੀਕ ਹੈ, ਠੀਕ ਹੈ।
ਮੇਰਾ ਵੀਰ ਕੋਈ ਉਲਾਂਭਾ ਵਾਲਾ ਕੰਮ ਨਾ ਕਰੇ, ਨਾ ਮੁੜ ਕੇ ਕੋਈ ਆਦਾ ਫੋਨ ਚੁੱਕਿਆ ਜਾਵੇ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਆਵੇ ਭਾੜਾ ਖਾਣ ਨਹੀਂ ਡਈ ਉਹਦੇ।
ਹਾਂ।
ਖਲੋਤੀ ਆਰਾਮ ਨਾਲ।
ਬਸ ਭਾਈ, ਭਲਾ ਵੇਖਿਓ।
ਅੱਜ ਲੱਗੀ ਬਸ।
ਮਗਰ ਕੱਟੀ ਜੇ।
ਠੀਕ ਹੈ ਜੀ।
ਭਾਈ।
ਪਸੰਦੀ ਆ।
ਬਸ ਭਾਈ, ਭਾਈ ਬਸ, ਹਾਲੇ ਫੜ ਬੰਨ੍ਹ ਓਏ।
ਬੰਨ੍ਹ ਵੀਰ ਓਏ।
ਫੜ ਬੰਨ੍ਹ। ਕਿਉਂ ਬਾਬੇ ਦੇ ਨਾਮ ਲੈ ਲੈਂਦੇ 2 ਮਿੰਟ।
ਠੀਕ ਗੱਲ ਹੈ।
ਇਦਾਂ ਭਾਈ ਅਸੀਂ ਲੈਬ ਚਵਾਈ ਕਰਾਉਣ ਦੇ, ਮੁੜ ਕੇ ਕੱਲ੍ਹ ਨੂੰ ਕਿਸੇ ਨੂੰ ਉਲਾਂਭਾ ਨਹੀਂ ਮੇਰਾ ਵੀਰ ਦੇਣਾ।
ਨਹੀਂ, ਬਿਲਕੁਲ ਬਿਲਕੁਲ ਜੀ, ਵੀਰ ਨੇ ਕਿਹਾ ਸੀ ਪਹਾੜੇ ਤੇ ਮਿਲਦੀ ਆ, ਬਾਕੀ ਪਹਾੜਾ ਵੀ ਪਾਇਆ ਤੁਹਾਡੇ ਸਾਹਮਣੇ ਖੜੀ ਆ ਬਿਲਕੁਲ, ਕੋਈ ਸ਼ੱਕ ਨਹੀਂ ਆ। ਤੇ ਚਵਾਈ ਚੁਈ ਜਿਹੜੀ ਐਨ ਇੱਕ ਨੰਬਰ, ਬਿਲਕੁਲ ਗੋਲ ਧਾਰ ਆ।
ਭਾਈ ਵੇਖ ਲਓ ਗਾੜ।
ਠੀਕ ਹੈ ਜੀ, ਕਿੰਨੀ ਕੁ ਹੋ ਗਈ?
ਵੇਖ ਲਓ, ਕਿਲੋ ਦੇ ਲਾਗੇ ਗਾੜ।
ਮਾ ਡਰ ਨਾ ਜਾਵੇ। ਠੀਕ ਹੈ, ਠੀਕ ਹੈ। ਲਓ ਜੀ, ਕਿਲੋ ਕੁ ਦੇ ਆਸ-ਪਾਸ।
ਡਰਨਾ ਹੋਣਾ ਭਾਈ ਇਹਨਾਂ ਨੇ। ਇਹ ਭਾਈ ਤਾਂ ਹੀ ਆਪਾਂ ਚਵਾ ਕੇ ਦਿੰਦੇ, ਕਿਸੇ ਦੇ ਡੰਗਰ ਓਪਰੇ ਥਾਂ ਕਰੇ, ਮੁੜ ਕੇ ਵੀਰ ਉਲਾਂਭੇ ਦਿੰਦੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ। ਲਓ ਜੀ, ਮਗਰਲੇ ਥਣਾਂ ਦੇ ਵੀ ਚਵਾਈ ਜਿਹੜੀ ਐਨ ਬਿਲਕੁਲ ਸਾਫ਼ ਧਾਰਾਂ 'ਚ, ਬਿਲਕੁਲ ਗੋਲ ਧਾਰ ਆ ਤੇ ਮੋਟੀ ਚਵਾਈ ਆ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊ ਕਰਮਾਂ ਵਾਲੀ।
ਭਾਈ ਆਪਾਂ ਹੁਣ 5 ਕਿਲੋ ਦੀ ਗਰੰਟੀ, 5 ਕਿਲੋ ਕਹਿੰਦੇ ਆ।
ਅੱਛਾ ਜੀ।
ਕਿਸੇ ਨੇ ਘੱਟ ਵੀ ਸਕਦਾ, ਪਾ ਵੱਧ ਵੀ ਸਕਦਾ, ਸਿੱਧੀਆਂ ਗੱਲਾਂ। ਇਹੀ ਲੱਗਦੇ ਮੁੱਲ ਲੱਖ ਰੁਪਈਆ ਥੋੜਾ ਪਾ ਦੇਣਾ ਵਾ।
ਹਾਂਜੀ, ਠੀਕ ਜੇ।
ਛੱਡ ਦਈਏ ਬੱਚੇ ਨੂੰ ਹਨਾ?
ਛੱਡ ਦੋ, ਛੱਡ ਦੋ।
ਛੱਡ ਦਈਏ ਬੱਚਾ। ਆ ਜੀ ਵੀਰ ਜੀ।
ਲਓ ਜੀ, ਆਹ ਤੁਸੀਂ ਚੈੱਕ ਕਰ ਸਕਦੇ ਜੇ।
ਕੋਈ 5 ਕਿਲੋ ਭਾਜੀ ਮੰਨ ਕੇ ਲਵੇ, ਐਨੂੰ ਕੈਮਰਾ ਕਰੋ ਮੇਰੇ ਵੱਲ।
ਅੱਛਾ ਜੀ।
ਤੇ ਕੋਈ 4 ਕਿਲੋ ਮੰਨ ਕੇ ਲਵੇ।
ਠੀਕ ਆ।
ਅਜੇ ਤਾਜੀ ਸੂਈ ਹੈ, ਦੁੱਧ ਤੇ ਆ ਜੂਗੀ, ਤੁਹਾਨੂੰ ਪਤਾ।
ਠੀਕ ਆ, ਠੀਕ ਆ। ਲਓ ਜੀ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ।
ਪਹਾੜੇ ਦੇ ਮਿਲਦੀ ਕਿਹਾ ਵਾ।
ਹਾਂਜੀ।
ਪਰ ਪਹਾੜਾ ਨਹੀਂ ਖਾਂਦੀ ਉਹ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਪਹਾੜਾ ਉਤਰਾ ਹੀ ਪਿਆ ਵਾ ਤੇ ਬਿਲਕੁਲ ਸ਼ਾਨ।
ਅਸੀਂ 4 ਕੋ ਮੰਨ ਕੇ ਲਵੇ ਤੇ ਭਾਵੇਂ ਕੋਈ 5 ਮੰਨ ਕੇ ਲਵੇ।
ਅੱਛਾ ਜੀ।
ਝੋਟੀ ਸੀਲ ਆ, ਲੱਤ ਨਹੀਂ ਮਾਰਦੀ, ਵੇਖ ਲਓ।
ਠੀਕ ਹੈ, ਠੀਕ ਹੈ। ਇਹਦਾ ਬਾਈ ਮੁੱਲ ਫਿਰ?
ਮੁੱਲ ਵੀਰ ਜੀ ਆਪਾਂ ਛੋਟਾ ਜਿਹਾ ਕਰਨਾ ਇਹਦਾ।
ਅੱਛਾ ਜੀ।
ਸੇਵਾ ਕਰਾਂਗੇ, ਦੁੱਧ ਤੇ ਕਰੂ 7-8 ਕਿਲੋ।
ਅੱਛਾ ਜੀ।
ਹੁਣ ਆਪਾਂ ਦੇ ਦਈਏ 52,000 ਦੀ, ਹਾਂ ਜੀ।
ਕਰ ਦਈਏ ਜੈਸ ਨੋ ਹੀ।
51 ਦੇ ਦਈਏ।
ਪੂਰੇ ਦੀ ਜਾਣ ਦੀਏ।
ਪੂਰੇ 50,000 ਦੀ ਤੇ ਆਪਣੀ ਭਾਜੀ ਮੇਰੇ ਘਰੋਂ ਐ ਟੱਲੀ ਨੂੰ ਟਣਕਦੀ ਖੜੇ।
ਅੱਛਾ ਜੀ।
ਭਾਵੇਂ ਦੋ ਡੰਗ ਚਵਾਈ ਕਰੇ ਤੇ ਭਾਵੇਂ ਤਿੰਨ ਡੰਗ ਕਰੇ ਤੇ ਭਾਵੇਂ ਇੱਕ ਡੰਗ ਕਰੇ।
ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਤੇ ਡਬਲ ਫਾਇਦਾ ਜੇ।
ਮੇਰੇ ਕੋਲ ਬਾਰ-ਬਾਰ ਮੁੜ ਕੇ ਆਪਾਂ ਫੋਨ ਚੁੱਕ ਲਾ ਦਈਏ, ਉਹ ਕਰ ਦਈਏ, ਸਿੱਧੀਆਂ ਗੱਲਾਂ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਹਦੇ ਵਿੱਚ ਕੋਈ ਲਾਮਾ ਨਹੀਂ, ਬਿਲਕੁਲ ਸੱਚਾਈ ਤੁਸੀਂ ਦੱਸੀ ਆ।
ਸਭ ਕੁਝ ਬਣ ਡਿਆ ਵਾ। ਹਾਂਜੀ। ਹੁਣ ਵੀ ਇਹਨਾਂ ਦੁੱਧ 4 ਕਿਲੋ ਕਰਕੇ ਲਾਵੇ, ਮੇਰੇ ਕੋਲ ਦੋ ਡੰਗ ਚੋਵੇ ਤੇ ਭਾਵੇਂ ਕੋਈ ਤਿੰਨ ਡੰਗ ਚੋਵੇ।
ਅੱਛਾ ਜੀ।
ਮੇਰੇ ਘਰ ਪਹਾੜਾਂ ਦੇ ਪਾਉਣੇ, ਪਰ ਪਹਾੜੇ ਤੋਂ ਬਿਨਾਂ ਮਿਲਦੀ ਹੈ।
ਪਹਾੜੇ ਤੋਂ ਬਿਨਾਂ ਮਿਲਦੀ, ਠੀਕ ਹੈ, ਸਹੀ ਗੱਲ ਹੈ। ਲਓ ਜੀ, ਬਿਲਕੁਲ ਜੀ।
ਠੀਕ ਹੈ
ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਦੂਜੇ ਨੰਬਰ ਸੂਈ ਨੂੰ 15 ਤੋਂ 20 ਦਿਨ ਹੋ ਗਏ ਜੀ।
ਅੱਛਾ ਜੀ।
ਦੁੱਧ ਨੂੰ ਕੰਡੇ ਤੇ ਚਾੜ੍ਹ ਕੇ 8 ਕਿਲੋ ਭਾਵੇਂ ਪੁੱਠਾ ਸਿੱਧਾ ਕਰਕੇ ਮਿਲਦੇ ਰਵੇ ਕੋਈ।
ਅੱਛਾ ਜੀ।
ਵੇਖੋ।
ਠੀਕ ਆ, ਲਓ ਜੀ, 8 ਲੀਟਰ ਕੰਡੇ ਵਾਲਾ ਦੁੱਧ ਤਿਆਰ ਹੈ। ਸੂਆ ਭਾਜੀ?
ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਮੈਂ ਪਹਿਲਾ ਨਹੀਂ ਭਾਜੀ ਆਂਦਾ।
ਅੱਛਾ ਜੀ।
ਮੈਂ ਦੂਜਾ ਨਹੀਂ ਆਂਦਾ, ਮੈਂ ਤੀਜਾ ਹੀ ਆਂਦਾ ਵਾ।
ਠੀਕ ਆ, ਠੀਕ ਆ, ਠੀਕ
ਐਵੇਂ ਮੁੜ ਕੇ ਭਾਜੀ ਬੜਾ ਬੁਰਾ ਲੱਗਦਾ, ਸਿੱਧੀਆਂ ਗੱਲਾਂ।
ਠੀਕ ਹੈ ਜੀ।
ਭਲਾ ਕੋਈ ਚੌਥਾ ਲਾ ਲੇ।
ਬਸ ਕੋਈ ਪੰਜਵਾਂ ਲਾ ਲੇ, ਮੈਂ ਸੂਇਆਂ ਨਾਲ ਭਾਜੀ ਗੱਲ ਹੀ ਨਹੀਂ ਕਰਨੀ ਵਿੱਚ।
ਨਹੀਂ, ਬਿਲਕੁਲ ਬਿਲਕੁਲ ਜੀ। ਲਓ ਜੀ, ਸਿੰਗਲ ਹੱਡੀ, ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ। ਤੇ ਸੂਆ ਕੋਈ ਆਪਣੀ ਸਮਝ ਨਾਲ ਦੂਜਾ ਲਾ ਲੇ, ਤੀਜਾ ਲਾ ਲੇ, ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ। ਤੇ ਮਿਲਕ
ਹੁਣ ਭਾਜੀ ਗੱਲਾਂ ਸ਼ਰਤਾਂ ਸ਼ੁਰਤਾਂ ਵਾਲੀਆਂ ਬੰਦ ਕਰ ਦਿੱਤੀਆਂ ਵਾ।
ਅੱਛਾ ਜੀ।
ਇੰਨੀਆਂ ਸ਼ਰਤਾਂ ਲਾਉਂਦੀਆਂ, ਸ਼ਰਤਾਂ ਦਾ ਕਿਉਂ? ਜਿੰਨੀਆਂ ਮਰਜ਼ੀ ਸ਼ਰਤਾਂ ਬਣਾ ਲਈਏ, ਸੱਚ ਨੂੰ ਲੋਕੀ ਝੂਠ ਸਮਝਦੇ ਤੇ ਝੂਠ ਨੂੰ ਲੋਕੀ ਸਮਝਦੇ ਸੱਚ।
ਬਿਲਕੁਲ ਬਿਲਕੁਲ ਜੀ।
ਇਹ ਮੇਰੀ ਗੱਲ ਨੋਟ ਕਰਿਓ।
ਇਹ ਜ਼ਮਾਨਾ ਜਿਹੜਾ
ਆਪਾਂ ਜਿੰਨਾ ਮਰਜ਼ੀ ਸੱਚ ਦੱਸਾਂਗੇ ਨਾ, ਹਾਂਜੀ, ਉਹ ਝੂਠ ਤੇ ਝੂਠ ਦਾ ਸੱਚ ਜੀ।
ਸੱਚ।
ਮੈਂ ਵੇਖ ਲਿਆ ਪਰਖ ਕੇ, ਮੈਂ ਸੱਚ ਮਾਰ ਕੇ ਵੇਖ ਲਿਆ ਤੇ ਝੂਠ ਵੀ ਲੋਕੀ ਝੂਠ ਨੂੰ ਸੱਚ ਸੱਚ ਸਮਝ ਗਏ।
ਅੱਛਾ ਜੀ।
ਤੇ ਬਾਕੀ ਚੁਆਈ ਮਹੀਂ ਦੀ ਗਲਤ ਹੋਵੇ, ਕੋਈ ਭੂਰ ਮਾਰੇ, ਕੋਈ ਛੱਟਾ ਮਾਰੇ, ਟੀਕਾ ਲਵਾ ਸਕਦੀ।
ਅੱਛਾ ਜੀ।
ਮੈਂ ਬਾਰ-ਬਾਰ ਇੱਕੋ ਗੱਲ ਨਾ, ਮੇਰੇ ਘਰ ਮਿਲਦੀ ਜੇ ਪਹਾੜੇ ਦੇ।
ਅੱਛਾ ਜੀ।
ਕਿਸੇ ਦੇ ਘਰ ਜਾ ਕੇ ਟੀਕਾ ਲਵਾ ਸਕਦੀ ਜੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚਾਡੇ ਤੇ ਵਾਹਵਾ।
ਗਾੜ ਨਾਲ ਗਾੜ ਚ ਹੋਵੇ। ਗਾੜ ਨਾਲ ਗਾੜ ਚ ਹੋਵੇ, ਪਛਾੜ ਨਾਲ ਪਛਾੜ ਚ ਹੋਵੇ।
ਅੱਛਾ ਜੀ।
ਘਾਟ ਵਾਧਾ ਵੀ ਮੇਰੀ ਜ਼ਿੰਮੇਵਾਰੀ ਆ। ਦੁੱਧ 8 ਕਿਲੋ ਹੋਊਗਾ, ਪਾ ਘੱਟ ਜੇ ਤੇ ਪਾ ਵੱਧ ਜੇ।
ਠੀਕ ਹੈ, ਠੀਕ ਹੈ ਜੀ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਲੈ ਜੂ ਭਰਾ, ਦੁੱਧ ਚੰਗਾ ਕੱਢੀ ਜਾਊਗੀ, ਹੈ ਬਿਲਕੁਲ ਤਾਜ਼ੀ ਹੈ। ਤੇ ਬਾਈ ਮੁੱਲ ਇਹਦਾ ਫਿਰ?
ਇਹਦਾ ਮੁੱਲ ਹਾਂ ਨਾ ਭਾਈ 55,000 ਰੁਪਏ ਜੀ, ਛੋਟਾ ਜਿਹਾ ਮੁੱਲ।
ਅੱਛਾ ਜੀ।
ਸਾਰਾ ਸਿਆਲ ਚ ਹੋਵੇ, ਜੇ ਝੋਟੀ ਗਾਂ ਰਾਜੀ ਹੋ ਜਾਏ ਤਾਂ ਰੁਪਈਆਂ ਦੀ ਝੋਟੀ ਗਾਂ।
ਬਿਲਕੁਲ ਸਹੀ ਗੱਲ ਹੈ।
ਪਹਿਲੀ ਗੱਲ ਇਹ ਜੇ ਵੇਗੀ ਜਾਂਦੀ ਖਿੱਚ ਵੀ ਨਹੀਂ ਆਪਾਂ ਏਡੀ ਕਰਨੀ।
ਜੈਡ ਬਲੈਕ ਆ। ਅੱਛਾ ਜੀ।
ਭਾਜੀ ਘਟਾ ਦੋ, ਵਧਾ ਦੋ, 53,000 ਦੀ ਦਵਾਂਗੇ। 53 ਵਾਲਾ ਫੋਨ ਲਾਵੇ, 52 51 ਵਾਲਾ ਬੇਸ਼ੱਕ ਫੋਨ ਨਾ ਕਰੇ, ਆਪਾਂ ਘਰੇ ਚੋਲਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 53,000 ਦੀ ਸੱਜਣ ਕੋਈ।
53 ਵਾਲੇ ਫੋਨ ਕਰੇ, 52 ਵਾਲਾ, 52.5 ਵਾਲਾ ਫੋਨ ਨਾ ਲਾਵੇ।
ਅੱਛਾ ਜੀ।
ਨਹੀਂ ਤਾਂ ਆਪਾਂ ਭਾਜੀ ਘਰੇ ਚੋਣੀ ਨਾ ਕਿ ਝੋਟੀ ਨਵੀਂ ਖਾਲਦੀ ਬੋਰੀ ਖਾ ਗਈ ਤੇ ਗਾਂ ਕੋਲੇ 1.25 ਲੱਖ ਦੀ ਝੋਟੀ ਵੇਖੋ।
ਬਿਲਕੁਲ ਬਿਲਕੁਲ ਜੀ, ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ, ਸ਼ਾਇਦ ਚੰਗੀ ਨਸਲ ਦੀ ਆ।
ਕਈ ਵੀਰ ਮੈਨੂੰ ਕਹਿਣਗੇ 52 ਵਾਲਾ ਉਹਨੇ ਨਾਲ ਮੈਂ ਜੇਦਬਾਜੀ ਨਾਲ ਮੇਰਾ ਭਾਜੀ ਕੰਮ ਕਰੇ ਤੇ ਨਾ ਆਪਾਂ ਕਰਦਾ ਸਿੱਧੀਆਂ ਆਪਣੀਆਂ ਗੱਲਾਂ, ਮੇਰਾ ਵੀ ਸੁਭਾਅ ਥੋੜਾ ਕਾਹਲਾ ਪੈ ਜਾਂਦਾ।
ਅੱਛਾ ਜੀ।
ਕਿਸੇ ਦੇ ਮਨ ਨੂੰ ਲੱਗਦੀ ਲੈ ਜੇ, ਮੇਰੇ ਘਰ ਆਣ ਕੇ ਵੀਡੀਓ ਕਾਲ ਤੇ ਚਵਾਵੇ ਤੇ ਮੇਰੇ ਘਰ ਆਣ ਕੇ ਭਾਵੇਂ ਆਪ ਚੋਵੇ, ਵੀਡੀਓ ਕਾਲ ਵੀ ਛੱਡੇ।
ਅੱਛਾ ਜੀ। ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਆਪਣੇ ਕੋਲ ਫੋਨ ਛੋਟਾ ਜਿਹਾ ਵੇਖੋ, ਮੇਰੇ ਘਰੇ ਆਣ ਕੇ ਚੋਵੇ ਆਪ।
ਅੱਛਾ ਜੀ। ਠੀਕ ਆ, ਠੀਕ ਆ ਜੀ। ਲਓ ਬਾਈ ਜੀ, ਸਿੱਧਾ ਡਾਇਰੈਕਟ ਆ ਕੇ ਇੱਥੇ ਚਵਾਈ ਕਰ ਸਕਦੇ, ਖੁੱਲੀ ਬਾਈ ਦੀ ਆਫਰ ਆ।
ਠੀਕ ਹੈ ਨਾ ਗੱਲਾਂ? ਸਿੱਧੀਆਂ ਗੱਲਾਂ ਭਾਜੀ ਆਪਣੀਆਂ। ਜੇ ਆਪਾਂ ਅਗਲੇ ਦੇ ਉਧਰ ਮਹੀਂ ਚੋਵਾਂਗੇ ਤੇ ਗੱਡੀ ਦਾ ਕਿਰਾਇਆ ਆਪਾਂ ਦਵਾਂਗੇ।
ਹਾਂਜੀ। ਅੱਛਾ ਜੀ।
ਜੇ ਹੁਣ ਵੀਰ ਗੱਡੀ ਲੈ ਕੇ ਆਉਂਦਿਆ ਮੋਗਿਓਂ, ਜੇ ਆਪਾਂ ਉਧਰ ਮਹੀਂ ਚੋਵਾਂਗੇ ਤਾਂ ਆਪਾਂ ਕਿਰਾਇਆ ਗੱਡੀ ਦਾ ਦਵਾਂਗੇ ਉਹਨੂੰ।
ਹਾਂਜੀ। ਬਿਲਕੁਲ ਬਿਲਕੁਲ ਜੀ, ਹੱਕਦਾਰ ਆ ਫਿਰ, ਸਹੀ ਗੱਲ ਨਹੀਂ, ਸਹੀ ਗੱਲ।
ਠੀਕ ਹੈ ਨਾ? ਤੇ ਜਾਂ ਆਪਾਂ ਦਾ 5000 ਰੁਪਇਆ ਨੂੰ ਘੱਟ ਕਰਕੇ ਦਵਾਂਗੇ, ਜੇ ਦੁੱਧ ਨਿਕਲੂਗਾ 5000 ਪਾ ਦੇ, ਜੇ ਨਾ ਨਿਕਲੂ ਤਾਂ ਸਾਡੇ ਬੇਸ਼ੱਕ ਨਾ ਪਾਵੇ। ਜੇ ਆਪਾਂ ਚੋਈ ਹੋਊਗੀ ਤਾਂ ਉਦੋਂ ਫਿਰ ਉਹਨਾਂ ਦੇ ਉਦਾਂ ਨਹੀਂ ਭਾਈ 5000 ਘੱਟ ਜੇ ਉਦੋਂ ਚੋਈ ਹੋਊਗੀ ਤਾਂ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਹ ਜਿਹੜੀ ਗੱਲ ਇਸ ਵਿੱਚ ਕਹਿ ਗਈ ਬਸ ਰਿਕਾਰਡ ਹੋਈ ਆ।
ਸਿੱਧੀਆਂ ਗੱਲਾਂ ਐਵੇਂ ਭਾਜੀ ਬਾਲ ਕਹਾਣੀ ਵੀ ਨਹੀਂ ਆਉਂਦੀ ਐਵੇਂ ਮੁਕੇ।
ਤੇ ਬਾਈ ਆ ਤੀਜੇ ਨੰਬਰ ਤੇ ਕਿਵੇਂ ਆ ਗਈ?
ਇਹ ਭਾਜੀ ਗੱਭਣ ਜੇ, ਇਹ ਦੁੱਧ ਹੈਗੀ ਚਲੋ 13 ਕਿਲੋ ਵਾਲੀ, 13 ਕਿਲੋ ਜਮਾਂਦਰੂ ਹੀ ਥਾਂ ਦੀ ਤੇਲ ਜੇ ਮਗਰਲੇ ਦੀ।
ਅੱਛਾ ਜੀ। ਅੱਛਾ ਜੀ। ਠੀਕ ਆ। ਲਓ ਜੀ, ਅੱਖਾਂ ਵਾਲਾ ਚੱਡਾ।
ਤੇ ਬਹਾਨਾ ਜਿਹੜੇ ਵੀਰ ਕੋਲ ਲਈ ਜਾਂਦਾ ਪੈਰ ਰੱਖ ਕੇ ਚੜ੍ਹਨ ਵਾਲਾ, ਵੇਖੋ ਅੱਖਾਂ ਵਾਲਾ ਬਹਾਨਾ ਜੀ, ਵੇਖੋ ਚੱਡਾ,
ਅੱਛਾ ਜੀ। ਲਓ ਜੀ, ਜਮਾਂਦਰੂ ਤਿਲ ਜੇ ਪਿਛਲੇ ਥਾਂ ਦੀ, ਉਹ ਵੀ ਬਹਿਣੀ ਵਾਲਾ ਸਾਈਡ ਹਨਾ।
ਵੇਖੋ ਥੱਲੇ, ਵੇਖੋ ਸਹੀ। ਤੇ ਮੁੱਲ ਇਹਦਾ ਅੱਜ ਇਦਾਂ ਦਾ ਕਰ ਦੇਣਾ ਵਾ, ਇਹ ਚੋ ਕੇ ਵੀ ਓਨੇ ਦੀ, ਹੁਣ ਵੀ ਓਨੇ ਦੀ।
ਅੱਛਾ ਜੀ। ਅੱਛਾ ਜੀ।
ਤੇ ਤਿੰਨਾਂ ਥਣਾਂ ਦੀ ਮੇਰੀ ਸੂੰਦਿਆਂ ਦਾ ਗਰੰਟੀ ਆ, ਦੋਵਾਂ ਸੂਇਆਂ ਦਾ ਕੋਈ ਗਰੰਟੀ ਮੇਰੀ ਤਿੰਨਾਂ ਥਣਾਂ ਦੀ, ਜਮਾਂਦਰੂ ਹੀ ਤਿੰਨ ਥਣ।
ਸੂਆ ਭਾਜੀ ਦੂਜਾ? ਅੱਛਾ ਜੀ। ਲਓ ਜੀ। ਠੀਕ ਹੈ, ਠੀਕ ਹੈ। ਸੂਆ ਆਪਾਂ ਕਿੰਨਵਾਂ ਸੂਗੀ?
ਸੂਆ ਭਾਜੀ ਲਾਲੇ ਕੋ ਦੂਜਾ ਤੇ ਲਾਲੇ ਤੀਜਾ, ਮੈਂ ਸੂਇਆਂ ਦਾ ਨਾਲ ਨਹੀਂ ਦਾ ਭਾਜੀ, ਸਾਡੀਆਂ ਅੱਖਾਂ ਹਰ ਇੱਕ ਦੇ ਕੰਮ ਕਾਰੋਬਾਰ ਹਰ ਕੋਈ ਕਰਦੇ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਮੈਂ ਸੂਇਆਂ ਦਾ ਨਹੀਂ ਬਾਬਾ ਝੋਟੀ ਵੇਲੋ, ਮਾਰਾ ਕੈਮਰਾ ਮਾਰੋ ਇੱਕ ਮਿੰਟ, ਲੱਤ ਨਹੀਂ ਝੋਟੀ ਨੇ ਮਾਰੀ, ਵੇਲੋ
ਬਿਲਕੁਲ ਬਿਲਕੁਲ।
ਉੱਥੇ ਖਲੋਤੀ ਜਿੱਥੇ ਖਲੋਤੀ।
ਸਹੀ ਗੱਲ ਆ, ਸੀਲ ਲੱਗ ਗਿਆ ਕਰਮ ਵਾਲੀ।
ਜਿੱਥੇ ਲੱਤ ਕੱਢੀ ਉੱਥੇ ਕੱਢੀ ਜੇ।
ਚਲੋ ਜੀ।
ਵੇਖੋ ਅਗਲੇ ਬੰਨੇ ਮਾਰੋ ਕੈਮਰਾ, ਵੇਖੋ
ਲਓ ਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਅਗਲੀ ਸਾਈਡ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਕਰਮ ਵਾਲੀ ਦਾ।
ਪਿੱਛੇ ਬਾਣੀ ਯਾਰ, ਉਹ ਪਿੱਛੇ ਬਾਣੀ ਕੇ ਲੱਗ
ਤੇ ਬਾਕੀ ਬੱਜ ਜ਼ਰੂਰ ਲੱਗੀ ਆ ਕਰਮ ਵਾਲੀ ਨੂੰ, ਜਮਾਂਦਰੂ ਤਿੰਨ ਥਣ।
ਭਾਜੀ। ਇਹ ਸੁਖਣਾ ਸਾਰਾ ਸਿਆਲ ਚੋ ਗਿਆ ਰੀਹ ਨਾ ਤੇ 50,000 ਦੀ ਮੈਨੂੰ ਫੇਰ ਦੇ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਆ ਤੇ ਕੋਟੇ ਜਿੱਡੀ ਆ ਹਿਸਾਬ ਨਾਲ ਕਰਮ ਵਾਲੀ 13-14 ਲੀਟਰ ਦੁੱਧ ਵਾਲੀ ਆ ਤੇ ਅੱਖਾਂ ਵਾਲਾ ਚੱਡਾ।
ਧਿਆਨ ਨਾਲ ਮਗਰ ਧੱਕਾ ਯਾਰ ਕਿਉਂ ਭਾਜੀ 13 ਵੀ ਛੱਡੋ ਤੇ 14 ਵੀ ਛੱਡੋ, 12 ਕਿਲੋ ਦਵਾਂਗੇ, ਪਰ ਇਹ ਨਹੀਂ ਆਪਾਂ ਟਾਲੀ ਨਾਲ ਜਾ ਕੇ ਜੂੜ ਦਾਂਗੇ, 12 ਕਿਲੋ ਦਵਾਂਗੇ।
ਅੱਛਾ ਜੀ। ਹਾਂਜੀ ਹਾਂਜੀ।
ਵੰਡ ਵੁੰਡ ਪਾਏ 12 ਦਿਨਾਂ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਚੰਮ ਵੀ ਪਤਲਾ ਆ ਗਿਆ, ਨਾੜਾਂ ਨੂੜਾਂ ਕਾਫੀ ਆ।
ਹੁਣ ਮੇਰਾ ਵੀਰ ਇਹ ਨਾ ਕਹੇ ਕੋਈ ਮਹੀਂ ਲੱਸੀ ਤੇ ਮੋਕ ਮਾਰਦੀ ਆ, ਵੇਖੋ ਸੇ ਸਾਹਮਣ ਵਾਲੀ ਸੇਵਾ ਹੀ ਕਰਨ ਵਾਲੀ ਮੱਝ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆ ਚੈੱਕ ਕਰ। ਬਿਲਕੁਲ ਸਹੀ ਗੱਲ ਹੈ ਜੀ, ਕੋਈ ਖਾਲੀ ਬੋਰੀ ਦੋ ਚਾਰ ਦੂਰੇ ਝੋਟੀ
ਆ ਵੇਲੋ ਇੱਟੇ ਵਰਗਾ ਫੋਨ ਦੀ ਕਰਨ ਵੇਲੋ।
ਇੱਧਰ ਹੋ ਜਾਓ ਮਾੜਾ ਜਿਹਾ।
ਵੀ ਚੰਗੀ ਆ ਕਰਮ ਵਾਲੀ।
ਆ ਵੇਖੋ ਹੁਣ, ਵੇਖੋ ਥੱਲੇ ਭਾਜੀ, ਇਹ 10 ਤੋਂ 12 ਦਿਨ ਖੜੂਗੀ, 15 ਵੀ ਖੜ ਸਕਦੀ ਏ, ਪਰ ਮਹੀਂ ਵੀਰਾਂ ਦਾ ਜਿਹਦੇ ਕੋਲ ਲਈ ਜਾਂਦਾ ਭਾਜੀ ਵਲੈਤਨ ਗਾਂ ਹੀ ਪਾਦੀ ਥੱਲੇ।
ਲਓ ਜੀ, ਆ ਤੁਸੀਂ ਚੱਡਾ ਚੈੱਕ ਕਰ ਸਕਦੇ ਜੇ ਗੱਭਣ ਦਾ। ਅੱਛਾ ਜੀ। ਠੀਕ ਆ। ਅੱਛਾ ਜੀ।
ਤੇ ਤਿੰਨਾਂ ਥਾਂ ਦੀ ਆਨਲਾਈਨ ਵੀ ਜਾਊਗੀ, ਮੇਰੀ ਫੁੱਲ ਗਰੰਟੀ ਆ, ਸੁੰਡਾ ਤੱਕ ਪਿੱਛੇ ਦੀ ਮੇਰੀ ਗਰੰਟੀ ਜੇ।
ਅੱਛਾ ਜੀ। ਠੀਕ ਆ।
ਜਿਹੜੀਆਂ ਭਾਜੀ ਗੱਲਾਂ ਦੀ ਸ਼ਰਤ ਦਊਂ ਮੈਂ, ਪਿੱਛੇ ਦੀ ਮੇਰੀ ਗਰੰਟੀ, ਤਿੰਨਾਂ ਥਾਂ ਦੀ ਮੇਰੀ ਗਰੰਟੀ, ਚੀਪਾ ਵੀ ਇੱਕੋ ਜਿਹਾ ਤਿੰਨਾਂ ਥਾਂ ਜਨਾਬ, ਇਹ ਵੀ ਗਰੰਟੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਤਿੰਨ ਥਣ ਜਿਹੜਾ ਫੁੱਲ ਗਰੰਟੀ ਆ, ਚੇਪਾ ਚੁਪਾ ਇੱਕੋ ਜਿਹਾ ਵਾ। ਤੇਰਾ ਬਾਈ ਮੁੱਲ ਫਿਰ?
ਇਹਦਾ ਭਾਜੀ ਮੁੱਲ ਆਪਾਂ ਦਵਾਂਗੇ 60,000।
ਅੱਛਾ ਜੀ।
ਹਾਂ ਨਾ ਜੀ।
ਅੱਛਾ ਜੀ।
3000 ਛੋੜ 50 ਤੇ 7000 ਦੀ ਦਵਾਂਗੇ। ਹਾਂ ਨਾ ਜੀ, ਆਪਾਂ ਜਿਹੜੀ ਦੇਣੀ ਬਿਲਕੁਲ ਲੋਹੇ ਦੇ ਲੀਕ ਵਾਲਾ ਕੰਮ ਜੀ।
ਅੱਛਾ ਜੀ, ਇਹ ਵੀ
ਇਹ 50,000 ਦੀ ਸਾਰਾ ਸੂਆ ਚੋ ਕੇ ਸਿਆਲ 'ਚ ਜਦੋਂ ਮਰਜ਼ੀ ਗਰਮੀ 'ਚ ਫਿਰ ਵੇਚ ਲੈ।
ਬਿਲਕੁਲ ਬਿਲਕੁਲ ਜੀ। ਲਓ ਜੀ, ਤੋਕੜਾਂ ਵਾਲਾ ਹੀ ਹਿਸਾਬ ਨਾਲ ਭਾਅ ਵਾ।
ਤੁਹਾਨੂੰ ਵੀ ਪਤਾ ਹੈਗੀ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੀ। ਜੇ ਹੁਣ ਮੁੱਲ ਕੋ ਦੱਸ ਦੋ, ਜੇ ਚਾਰੇ ਥਾਂ ਤੇ 1.25 ਲੱਖ ਦੀ ਮੱਝ ਆ।
1.25 ਲੱਖ ਦੀ ਝੋਟੀ, ਸਹੀ ਗੱਲ ਹੈ।
ਤੇ ਤਿੰਨਾਂ ਥਾਂ ਦੀ ਮੇਰੀ ਭਾਜੀ ਸੂੰਦਿਆਂ ਤੱਕ ਮੈਂ ਬਾਰ-ਬਾਰ ਆਣਾ, ਤਿੰਨਾਂ ਥਾਂ ਦੀ ਮੇਰੀ ਗਰੰਟੀ, ਪਿੱਛੇ ਦੀ ਮੇਰੀ ਗਰੰਟੀ ਜੇ।
ਲਓ ਬਾਈ ਜੀ, 57,000 ਦੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਪਿੱਛਾ ਮਾਰੇ ਮੇਰੀ ਮਹੀਂ ਲੱਦ ਕੇ ਫੋਨ ਕਰਦੇ ਤੇ ਵੀਡੀਓ ਬਣਾ ਕੇ ਇੱਥੇ ਲੈ ਜੇ।
ਅੱਛਾ ਜੀ।
ਤੇ ਥਾਂ ਤਿੰਨ ਆਪਣੇ ਆ ਟਿੱਪ ਕੇ ਲਵੇ ਰੀਝ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਰੇਟ।
ਤੇ ਆਹ ਚੌਥੀ ਝੋਟੀ ਹੈਗੀ ਜੇ, ਇਹ ਕੋਈ ਚਾਹੇਵਾਨ ਹੋਵੇ, ਇਹ ਦੁੱਧ ਤੇ ਆਉਣ ਵਾਲੀ, ਇਹਦੀ ਪੁੱਛੀ ਬੜੀ ਜਾ ਇਹਦੀ ਆਪਣੇ ਕੋਲ ਗੱਭਣ ਦੀ ਵੀਡੀਓ ਪਈ ਆ,
ਅੱਛਾ ਜੀ। ਅੱਛਾ ਜੀ। ਠੀਕ ਆ। ਅੱਛਾ ਜੀ।
5-7 ਦਿਨ ਪੰਜਾਂ ਚੌਂ ਦੀ ਗੱਭਣ ਦੀ ਵੀਡੀਓ ਪਈ ਆ।
ਅੱਛਾ ਜੀ।
ਇਹਦੀ ਆਪਣੇ ਕੋਲ ਸੂਈ ਦੀ ਵੀਡੀਓ, ਕੱਟੀ ਮਗਰੇ ਉਹਦੀ ਵੀਡੀਓ ਪਈ ਆ।
ਅੱਛਾ ਜੀ।
ਸਾਰੀ ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਆ।
ਵੀਡੀਓ ਸੂੰਦਿਆਂ ਤੱਕ ਵੀਡੀਓ ਅਗਲੇ ਨੂੰ ਪਾ ਦਾਂਗੇ ਆਪਾਂ।
ਅੱਛਾ ਜੀ।
ਸੂਣ ਦੀ ਵੀ, ਬਣੀ ਦੀ ਵੀ, ਥੱਲੇ ਕੱਟੀ ਦੀ ਵੀ ਨਾਲ ਵੀਡੀਓ ਪਾ ਦਾਂ। ਕੱਟੀ ਮਰ ਗਈ ਇਹਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮੀਂਹ ਜਦੋਂ ਪਿੱਛੇ ਪਏ ਨਾ, ਉਦੋਂ ਕੱਟੀ ਮਰ ਗਈ ਜੇ।
ਹਾਂਜੀ।
ਤੇ ਹੁਣ ਦੁੱਧ ਕੋਲ ਹੋਊਗਾ 4 ਕਿਲੋ ਹੀ ਆਪਾਂ ਦੇਣਾ ਜੇ।
ਠੀਕ ਆ।
ਦੁੱਧ ਕੋਲ ਜ਼ਿਆਦਾ ਹੀ ਇਹਨੇ ਸਾਡੇ ਕੋਲ ਜੀਜੂ ਨਹੀਂ ਲਾਇਆ ਆਣ ਗਿਆ ਪੁੱਛੀ ਜੇ ਮਿਲਦੀ ਜੇ।
ਅੱਛਾ।
ਕੋਈ ਚਾਹ ਵਾਲੋ ਵੀਰ ਆਪਾਂ ਦੇ ਦਾਂਗੇ, ਨਹੀਂ ਤਾਂ ਆਪਾਂ ਇਹਨੂੰ ਸਾਂਭ ਕੇ ਭਾਈ ਦੁੱਧ ਲਿਆ ਕੇ ਵੇਚਾਂਗੇ।
ਠੀਕ ਹੈ, ਠੀਕ ਹੈ।
ਸਿੱਧੀਆਂ ਗੱਲਾਂ ਆਪਾਂ ਪਹਿਲੋਂ ਕਹਿੰਦੇ।
ਲਓ ਜੀ, ਪਿਓਰ ਨੀਲੀ ਰਾਵੀ ਦੀ ਥੋੜੀ ਸਾਂਭਣ ਵਾਲੀ ਆ ਝੋਟੀ, ਚਲੋ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਸਾਂਭ ਸੁੰਭ ਕੇ ਭਰਾ ਨੇ ਚਲੋ ਉਹੋ ਜੀ ਕੀਤੀ ਆ।
ਕੱਦ ਵੇਖ ਲਓ ਤੁਸੀਂ, ਇੱਧਰ ਵੇਖੋ, ਕੱਦ ਵੇਖੋ ਤੁਸੀਂ।
ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਤੇ ਹੈ ਵੀ ਸਿੱਕ ਰੱਖਦੀ ਕਰਮ ਵਾਲੀ।
ਤੇ ਦੁੱਧ ਭਾਜੀ 4 ਕਿਲੋ ਜੀ ਦੋਵੇਂ ਟਾਈਮ ਦੇ, ਇੱਕ ਥਾਂ 'ਚ ਮਗਲੇ 'ਚ ਦੋ ਚੌਂ ਧਾਰਾਂ ਦਾ ਫਰਕ ਵੀ ਹੋ ਸਕਦਾ ਜੀ।
ਅੱਛਾ ਜੀ, ਤੇ ਮਿਲਦੀ ਦੋਵੇਂ ਟਾਈਮ ਆ? ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ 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 ਸਹੀ ਗੱਲ ਹੈ।
ਗੱਲਾਂ ਸਿੱਧੀਆਂ ਵਾ ਦੱਸਣੀਆਂ ਵਾ, ਵਾਲ ਫਿਰ ਮੈਂ ਨਹੀਂ ਰੱਖਣਾ, ਮੁੜ ਕੇ ਕੱਲ ਨੂੰ ਵਾਲ ਫਿਰ ਚ ਲਗਾ ਮੈਂ ਤੂੰ ਤੂੰ ਮੈਂ ਮੈਂ ਬੜੀ ਹੁੰਦੀ ਭਾਜੀ।
ਅੱਛਾ ਜੀ। ਹਾਂਜੀ ਹਾਂਜੀ। ਲਓ ਜੀ,
ਨਫਾ ਵਧੀਆ ਭਾਈ ਹਜ਼ਾਰ ਲੈਣਾ, 2000 ਲੈਣਾ, ਘਾਟਾ ਆਪਾਂ ਨੂੰ ਕੀ ਦਾ ਕਿੰਨਾ ਪੈਣਾ ਕਿੰਨਾ ਨਹੀਂ ਪੈਣਾ।
ਇਹ ਤਾਂ ਗੱਲ ਸਹੀ ਹੈ ਜੀ, ਬਿਲਕੁਲ।
ਮਗਲੇ ਥਾਂ 'ਚ ਦੋ ਚੌਂ ਧਾਰਾਂ ਦਾ ਫਰਕ ਹੋਊਗਾ, ਦੁੱਧ 4 ਕਿਲੋ ਦਾ ਮਾਸਾ ਘੱਟ ਹੀ ਹੋਊਗਾ, ਵੱਧ ਨਹੀਂ ਹੁੰਦਾ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਿੱਧੀਆਂ ਗੱਲਾਂ ਆਪਾਂ ਬਾਰ ਬਾਰ ਇੱਕੋ ਗੱਲ ਕਹਿੰਦੇ ਜੀ। ਤੇ ਸੀਲ ਉਹਦਾ ਬੜੀ, ਇੱਦਾਂ ਬਹਿ ਜਾਓ ਭਾਵੇਂ ਥੱਲੇ, ਆਹ ਵੇਖੋ, ਭਾਵੇਂ ਪੁੱਛੀ ਰੱਖ ਬਹਿ ਜਾਓ, ਭਾਵੇਂ ਇੱਦਾਂ ਬਹਿ ਜਾਓ, ਆਹ ਵੇਖੋ, ਭਾਵੇਂ ਇੱਦਾਂ ਹੀ ਬਹਿ ਜਾਓ।
ਅੱਛਾ ਜੀ। ਲਓ ਜੀ, ਪਿਓਰ ਨੀਲੀ ਰਾਵੀ 80 ਸੀਲਾਂ ਤੁਸੀਂ ਚੈੱਕ ਕਰ ਸਕਦੇ ਜੇ। ਚਲੋ ਇਹ ਵੀ ਥੋੜੀ ਕੋਈ ਸਾਂਭ ਕਰ ਲੂਗਾ ਭਰਾ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ।
ਹੁਣ ਭਾਜੀ ਆਪਾਂ ਗਾਂਹ ਵਧਣ ਉਹਦੇ ਬਾਰੇ ਮੇਰੀ ਤੇ ਕੋਈ ਗਰੰਟੀ ਮੈਂ ਦੇਦਾ, ਪਰ ਹੁਣ ਮੇਰੇ ਘਰੋਂ ਚੌਂ ਤੋਂ ਮਾਸਾ ਘੱਟ ਹੀ ਗਿਣ ਕੇ ਲਵੇ।
ਅੱਛਾ ਜੀ। ਠੀਕ ਆ।
ਉਹ ਪੁੱਛੀ ਜੇ, ਇਹਦੀ ਵੀਡੀਓ ਸੱਜਰ ਦੀ ਵੀ ਪਾ ਦਾਂਗੇ, ਗੱਬਨ ਦੀ ਪਾ ਦਾਂਗੇ, ਸਾਰੀ ਵੀਡੀਓ ਪਾ ਦਾਂਗੇ, ਫਿਰ ਸਾਈ ਪਾਵੇ ਕੋਈ।
ਅੱਛਾ ਜੀ। ਅੱਛਾ ਜੀ। ਠੀਕ ਆ। ਠੀਕ ਆ। ਤੇ ਇਹਦਾ ਭਾਈ ਮੁੱਲ?
ਆ ਵੇਖੋ, ਇੱਧਰਲੇ ਥਾਂ ਚਿੱਟੇ ਦੋ ਚਾਰ ਧਾਰਾਂ ਦਾ ਫਰਕ ਹੈਗਾ ਜੀ।
ਠੀਕ ਆ ਜੀ। ਇਹਦਾ
ਇਹ ਭਾਈ ਝੋਟੀ ਬੜੇ ਜਿੱਡੀ ਝੋਟੀ ਸੋਹਣੀ ਤੇ ਜਿੱਡੀ ਬਰੀਡ ਹੈ ਇਹਦੀ, ਇਹਦਾ ਮੁੱਲ ਕੋਈ ਨਹੀਂ ਹੈਗਾ, ਸਿਰਫ ਇਹਦਾ ਦੁੱਧ ਲਿਆਉਣੀ ਪੈਣੀ ਹੈ ਜੀ, ਸਾਹਮਣੀ ਪੈਣੀ।
ਹਾਂਜੀ। ਅੱਛਾ ਜੀ।
ਜੇ ਮੈਂ ਵੀਰ ਕੋ ਸਾਂਭ ਸਕਦਾ ਖੜੇ, ਫੋਨ ਨਾ ਚੁੱਕ, ਮੈਨੂੰ ਫੋਨ ਲਾ ਦੇ ਭਾਜੀ ਇਹ ਦੁੱਧੋਂ ਹੀ ਵਧਣ ਡਈ, ਘਟਣ ਡਈ ਆ, ਵਾਧੀ ਮੈਨੂੰ ਵੀ ਲਾਮਾ ਨਾ ਕੋਈ ਦਵੇ।
ਅੱਛਾ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਭਾਈ ਹੁਣ ਨਾ ਆਪਾਂ ਹਾਂ ਹੀ 48,000 ਦੀ ਦੇ ਦਈਏ,
ਅੱਛਾ ਜੀ, ਕਰ ਦਈਏ ਮਾਨ ਤਾਨ।
46 ਦੀ ਦੇ ਦਈਏ,
45 ਦੀ ਜਾਂਦੀ ਹੈ।
ਪੂਰੇ 44,000 ਦੀ ਦੇਵਾਂਗੇ। 42 43 ਦਾ ਫੋਨ ਨਾ ਕਰੇ ਮੈਨੂੰ।
ਲਓ ਜੀ, 44,000 ਦੀ।
ਤੇ ਦੁੱਧ ਚੌਂ ਤੋਂ ਮਸਾ ਘੱਟ ਗਿਣ ਕੇ ਲਵੇ।
ਅੱਛਾ ਜੀ।
ਵੀਡੀਓ 10 12 ਦੀ ਕੱਟੀ ਮਰੀ ਏ, ਵੀਡੀਓ ਸੱਜਰ ਦੀ ਵੀ ਹੈਗੀ ਆ, ਕੱਟੀ ਦੀ ਬਣੀ ਮਰਜ਼ੀ ਦੀ ਵੀ ਹੈਗੀ ਆ, ਸਾਰੀ ਵੀਡੀਓ ਆਪਣੇ ਕੋਲ ਪਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸਾਰੀ ਡਿਟੇਲ ਬਾਈ ਦੇ ਕੋਲ ਪਈ ਆ ਬਾਕੀ।
ਇਹੋ ਬਹਾਨਾ ਹੋਊਗਾ, ਇਹੋ ਸਾਨ ਹੋਣਗੇ, ਇਹੋ ਰੱਸਾ ਵੀ ਹੋਊਗਾ, ਸਾਰੀ ਵੀਡੀਓ ਆਪਣੇ ਕੋਲ ਹੈਗੀ ਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਵੀਡੀਓ।
ਤੇ ਮੇਰਾ ਵੀ 42 ਤਰਦੇ ਕਿਸੇ ਮਨ ਨੂੰ ਲੱਗਦੀ ਹੈ ਕੋਈ ਦੁੱਧ ਤੋੜ ਸਕਦਾ ਲੈ ਜੇ, ਜੇ ਨਹੀਂ ਤੋੜ ਸਕਦਾ ਮੇਰੇ ਘਰੇ ਬੱਝੀ ਰਹਿਣ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਆ।
ਹੁਣ ਜਗੇ ਵੀਰ ਹੱਸੀ ਜਾਣਾ ਨਿਗਾਹ ਨਿਗਾਹ ਕੀ ਗੱਲ ਆ।
ਆਹੋ ਜੀ, ਸਿੱਧੀਆਂ ਗੱਲਾਂ ਕਰੀਏ ਵੀ ਨਹੀਂ।
ਬਿਲਕੁਲ ਬਿਲਕੁਲ।
ਹੁਣ ਕੋਈ ਵਲ ਫੇਰ ਵਾਲਾ ਕੰਮ ਤੇ ਨਹੀਂਗਾ ਕੋਈ।
ਸਹੀ ਗੱਲ ਆ। ਲਓ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।